ਉਹਦੇ ਸਾਹਾਂ ਵਿੱਚ ਸਾਹ, ਉਹਦੀ ਜਾਨ ਵਿੱਚ ਜਾਨ ਏ, ਲਾਣੇਦਾਰਨੀ ਤੋਂ ਬਿਨਾਂ ਘਰ ਸੁੰਨਸਾਨ ਏ। ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਦੀ ਇਸ ਵੀਡੀਓ ਵਿੱਚ ਆਪਾਂ ਗੱਲ ਕਰਨ ਲੱਗੇ ਹਾਂ ਘਰ ਦੀ ਲਾਣੇਦਾਰਨੀ ਬਾਰੇ। ਲਾਣੇਦਾਰਨੀ ਤੋਂ ਭਾਵ ਪਤਨੀ, ਔਰਤ ਜੋ ਸਾਡਾ ਘਰ ਸੰਭਾਲਦੀ ਹੈ। ਆਮ ਤੌਰ ਤੇ ਆਪਾਂ ਵੀਡੀਓਜ਼ ਦੇ ਵਿੱਚ ਦੇਖਦੇ ਹਾਂ, ਸ਼ਾਰਟ ਵਿੱਚ ਦੇਖਦੇ ਹਾਂ, ਰੀਲਾਂ ਵਿੱਚ ਵੇਖਦੇ ਹਾਂ ਕਿ ਔਰਤ ਨੂੰ ਹਮੇਸ਼ਾ ਹੀ ਇੱਕ ਮਜ਼ਾਕ ਦਾ ਪਾਤਰ ਸਮਝਿਆ ਜਾਂਦਾ ਹੈ। ਹਮੇਸ਼ਾ ਹੀ ਇਹ ਕਿਹਾ ਜਾਂਦਾ ਕਿ ਇੱਕ ਵਾਰ ਘਰੋਂ ਚਲੀ ਜਾਵੇ ਸਾਨੂੰ ਸੁੱਖ ਦਾ ਸਾਹ ਆ ਜੇ, ਜਾਂ ਇਹੋ ਹੀ ਕਿਹਾ ਜਾਂਦਾ ਕਿ ਔਰਤ ਸੂਟ ਜ਼ਿਆਦਾ ਸਵਾਉਂਦੀ ਹੈ, ਗਹਿਣੇ ਜ਼ਿਆਦਾ ਪਾਉਂਦੀ ਹੈ, ਇੱਦਾਂ ਦੇ ਨਾਵਾਂ ਨਾਲ ਔਰਤ ਨੂੰ ਪੁਕਾਰਿਆ ਜਾਂਦਾ ਹੈ। ਪਰ ਅਸਲ 'ਚ ਇਸ ਤੋਂ ਉਲਟ ਹੈ ਸਭ ਕੁਛ। ਸੱਚ ਇਹ ਹੈ, ਪਤਨੀ ਉਹ ਹੈ ਹੀ ਨਹੀਂ ਜੋ ਅਸੀਂ ਇਹਨਾਂ ਵੀਡੀਓਜ਼ ਦੇ ਵਿੱਚ ਦੇਖਦੇ ਹਾਂ। ਹਰ ਇੱਕ ਨੂੰ ਆਪਣਾ ਘਰ ਪਿਆਰਾ ਹੁੰਦਾ ਹੈ, ਹਰ ਕੋਈ ਚਾਹੁੰਦਾ ਕਿ ਉਹਦਾ ਘਰ ਬੰਨਿਆ ਰਹੇ ਤੇ ਘਰ ਨੂੰ ਜੋੜਨ ਵਾਲੀ, ਘਰ ਨੂੰ ਬੰਨ੍ਹਣ ਵਾਲੀ, ਘਰ ਨੂੰ ਸਾਜ ਸਮਾਰਨ ਵਾਲੀ ਇੱਕ ਔਰਤ ਹੀ ਹੁੰਦੀ ਹੈ। ਜ਼ਿੰਦਗੀ ਦੇ ਵਿੱਚ ਅਨੇਕਾਂ ਮੁਸ਼ਕਲਾਂ ਆਉਂਦੀਆਂ ਨੇ, ਜਿੱਥੇ ਹੋਰ ਕੋਈ ਨਹੀਂ ਖੜਦਾ, ਉੱਥੇ ਸਿਰਫ ਤੇ ਸਿਰਫ ਤੁਹਾਡੀ ਪਤਨੀ ਮੋਢੇ ਨਾਲ ਮੋਢਾ ਜੋੜ ਕੇ ਤੁਹਾਡੇ ਨਾਲ ਖੜਦੀ ਹੈ, ਤੁਹਾਡੀ ਕੇਅਰ ਕਰਦੀ ਹੈ, ਘਰ ਨੂੰ ਚਲਾਉਂਦੀ ਹੈ। ਆਓ ਆਪਾਂ ਅੱਜ ਦੇਖਦੇ ਹਾਂ ਸਾਡੇ ਦੋਸਤ ਸਤਨਾਮ ਸਿੰਘ ਪਲਹੇੜੀ ਨੇ ਔਰਤ ਦੇ ਪੱਖ ਵਿੱਚ, ਘਰ ਵਾਲੀ ਦੇ ਪੱਖ ਵਿੱਚ, ਲਾਣੇਦਾਰਨੀ ਦੇ ਪੱਖ ਵਿੱਚ ਕੀ ਕੁਝ ਲਿਖਿਆ ਹੈ। ਸੋ ਲਿਖਦੇ ਨੇ, ਕਹਿੰਦੇ ਉਹਦੇ ਬੋਲਾਂ ਨਾਲ ਘਰ 'ਚ ਸੰਗੀਤ ਗੂੰਜਦਾ, ਇੰਜ ਜਾਪੇ ਕੋਈ ਸੱਜਰਾ ਜਿਹਾ ਗੀਤ ਗੂੰਜਦਾ। ਔਖੇ ਵੇਲੇ ਮੋਢੇ ਨਾਲ ਮੋਢਾ ਜੋੜ ਖੜੇ, ਉਹਦਾ ਸੱਚਾ ਸੁੱਚਾ ਹੱਥ ਮੇਰੇ ਹੰਝੂ ਪੂੰਝਦਾ। ਐਵੇਂ ਤਾਂ ਨਹੀਂ ਕਿਹਾ ਜਾਂਦਾ ਔਰਤ ਮਹਾਨ ਏ, ਲਾਣੇਦਾਰਨੀ ਤੋਂ ਬਿਨਾਂ ਘਰ ਸੁੰਨਸਾਨ ਏ। ਅੱਗੇ ਲਿਖਦੇ ਨੇ, ਉਹਦੇ ਹੌਸਲੇ ਦੀ ਡੋਰ ਰਹੇ ਜ਼ਿੰਦਗੀ ਚਲਾਉਂਦੀ, ਕਦੇ ਰੋਸੇ ਕਦੇ ਮਿਹਣੇ ਕਦੇ ਰਹਿੰਦੀ ਮੁਸਕਾਉਂਦੀ। ਕੰਮ ਕਾਰ ਦਾ ਸਲੀਕਾ ਬੜੀ ਹੱਥਾਂ 'ਚ ਸਫਾਈ, ਸਾਫ਼ ਸੁਥਰੇ ਜੇ ਵਿਹੜੇ 'ਚ ਬਹਾਰ ਗੀਤ ਗਾਉਂਦੀ। ਅੱਖਰਾਂ 'ਚ ਕਲਾ ਉਹਦੀ ਹੁੰਦੀ ਨਾ ਬਿਆਨ ਏ, ਲਾਣੇਦਾਰਨੀ ਤੋਂ ਬਿਨਾਂ ਘਰ ਸੁੰਨਸਾਨ ਏ। ਉਹਦੇ ਨਾਲ ਹੀ ਸੁਹੇਲੀ ਜਾਪੇ ਜ਼ਿੰਦਗੀ ਦੀ ਵਾਟ, ਉਹਦੇ ਨਾਲ ਹੀ ਸੁਹੇਲੀ ਜਾਪੇ ਜ਼ਿੰਦਗੀ ਦੀ ਵਾਟ, ਸਾਡੇ ਲਈ ਦਿੱਤਾ ਸਾਥ ਕਦੇ ਸਕਦੇ ਨਹੀਂ ਨਾਪ। ਦੁਨੀਆਂਦਾਰੀ ਦੀ ਗੱਡੀ ਰਲ ਕੇ ਚਲਾਈਏ, ਕਦੇ ਬੇਇਤਫਾਕੀ ਵਾਲੀ ਨਿਕਲੇ ਨਾ ਲਾਟ। ਬਸ ਇੱਕ ਦੂਜੇ ਵਾਲਾ ਪੈਂਦਾ ਰੱਖਣਾ ਧਿਆਨ ਏ, ਬਸ ਇੱਕ ਦੂਜੇ ਵਾਲਾ ਪੈਂਦਾ ਰੱਖਣਾ ਧਿਆਨ ਏ, ਲਾਣੇਦਾਰਨੀ ਤੋਂ ਬਿਨਾਂ ਘਰ ਸੁੰਨਸਾਨ ਏ। ਅਖੀਰਲੇ ਪੈਰੇ ਵਿੱਚ ਲਿਖਦੇ ਨੇ, ਜੋੜਾ ਹਰ ਜੀਵ ਵਾਲਾ ਸੱਚੇ ਰੱਬ ਨੇ ਬਣਾਇਆ, ਜੋੜਾ ਹਰ ਜੀਵ ਵਾਲਾ ਸੱਚੇ ਰੱਬ ਨੇ ਬਣਾਇਆ, ਇਸ ਦੁਨੀਆ ਦਾ ਕਾਦਰ ਨੇ ਖੇਲ ਹੈ ਰਚਾਇਆ।
ਵਿੱਚੇ ਆਪ ਦਾਤਾ ਖੇਲੇ, ਹੋ ਕੇ ਅੱਖੀਆਂ ਤੋਂ ਓਹਲੇ, ਨਾਲ ਮੋਹ ਵਾਲਾ ਮਾਲਕ ਨੇ ਜਾਲ ਹੈ ਵਿਛਾਇਆ। ਪਲਹੇੜੀ ਸਭ ਕੁਝ ਉਹਦਾ, ਕਾਹਦਾ ਕਰਨਾ ਗੁਮਾਨ ਏ, ਲਾਣੇਦਾਰਨੀ ਤੋਂ ਬਿਨਾਂ ਘਰ ਸੁਨਸਾਨ ਏ। ਸੋ ਦੋਸਤੋ, ਵਾਕਈ ਜ਼ਿੰਦਗੀ ਦੀ ਵਾਟ ਜਿਹੜੀ ਹੈ ਉਹ ਸੁਹੇਲੀ ਹੋ ਜਾਂਦੀ ਹੈ ਜਦੋਂ ਪਤੀ ਪਤਨੀ ਜ਼ਿੰਦਗੀ ਦਾ ਗੱਡਾ ਰਲ ਕੇ ਚਲਾਉਂਦੇ ਨੇ ਤੇ ਇੱਕ ਦੂਜੇ ਦਾ ਧਿਆਨ ਰੱਖਦੇ ਨੇ। ਜ਼ਿੰਦਗੀ ਦੇ ਚਲਦੇ ਚਲਦੇ ਕਈ ਵਾਰ ਰੋਸੇ, ਮਿਹਣੇ, ਤਾਨੇ ਹੋ ਜਾਂਦੇ ਨੇ, ਪਰ ਘਰ ਦੇ ਵਿੱਚ ਹਮੇਸ਼ਾ ਚੰਗਾ ਮਾਹੌਲ ਬਣਿਆ ਰਹੇ, ਇਸ ਤੋਂ ਵੱਡਾ ਕੋਈ ਸਵਰਗ ਨਹੀਂ ਹੁੰਦਾ। ਆਓ ਉਸ ਔਰਤ ਦਾ ਸਤਿਕਾਰ ਕਰੀਏ ਜਿਸ ਔਰਤ ਨੇ ਸਾਨੂੰ ਜੱਗ ਦਿਖਾਇਆ ਹੈ, ਤਾਂ ਕਿ ਕਿਤੇ ਇਹ ਔਰਤ ਹਮੇਸ਼ਾ ਮਜ਼ਾਕ ਦਾ ਪਾਤਰ ਬਣ ਕੇ ਨਾ ਰਹਿ ਜੇ, ਸਾਡੇ ਇਹ ਰਿਸ਼ਤੇ ਕਿਤੇ ਲੋਕਾਂ ਨੂੰ ਹਸਾਉਂਦੇ ਨਾ ਰਹਿ ਜਾਣ। ਆਓ ਇਹਨਾਂ ਰਿਸ਼ਤਿਆਂ ਦੀ ਕਦਰ ਕਰੀਏ ਤੇ ਸਾਡੇ ਘਰ ਨੂੰ ਚਲਾਉਣ ਵਾਲੀ ਲਾਣੇਦਾਰਨੀ ਦਾ ਹਮੇਸ਼ਾ ਖਿਆਲ ਰੱਖੀਏ, ਕਿਉਂਕਿ ਸੱਚਮੁੱਚ ਹੀ ਲਾਣੇਦਾਰਨੀ ਤੋਂ ਬਿਨਾਂ ਘਰ ਸੁਨਸਾਨ ਹੁੰਦਾ ਹੈ। ਜਿਨ੍ਹਾਂ ਘਰਾਂ 'ਚੋਂ ਕਿਸੇ ਵੀ ਅਣਹੋਣੀ ਕਰਕੇ ਔਰਤ ਦਾ ਸਦਾ ਲਈ ਜਾਣਾ ਹੋ ਗਿਆ, ਉਹ ਘਰ ਬਿਲਕੁਲ ਸੁਨਸਾਨ ਬਣ ਗਏ। ਸੋ ਆਓ ਇਹਨਾਂ ਰਿਸ਼ਤਿਆਂ ਨੂੰ ਸਮਝੀਏ, ਰਿਸ਼ਤਿਆਂ ਨੂੰ ਨਿਭਾਈਏ ਤੇ ਆਪਣੀ ਜ਼ਿੰਦਗੀ ਦੀ ਗੱਡੀ ਸਫਲਤਾਪੂਰਵਕ ਚਲਾਈਏ। ਮਿਲਦੇ ਹਾਂ ਅਗਲੀ ਵੀਡੀਓ ਨਾਲ, ਤਦ ਤੱਕ ਲਈ ਸਤਿ ਸ਼੍ਰੀ ਅਕਾਲ।